ਲੋ ਜੀ ਦੋਸਤੋ, ਅੱਜ ਆ ਚੁੱਕੇ ਹਾਂ ਅਸੀਂ ਮੱਛੀ ਮਾਰਕੀਟ ਜਲੰਧਰ ਵਿੱਚ ਤੇ ਦੋਸਤੋ, ਦੇਖ ਸਕਦੇ ਹੋ ਅਸੀਂ ਇੱਥੇ ਆ ਕੇ ਇੱਕ ਮਲੀ ਮੱਛੀ ਦਾ ਪੀਸ ਲਿਆ, ਜੋ ਕਿ ਕਮ ਸੇ ਕਮ ਵੀ ਸਾਢੇ ਤਿੰਨ ਕਿਲੋ ਦਾ ਪੀਸ ਹੈ।
ਚਲੋ ਠੀਕ ਹੈ। ਕਰ ਕਰ ਦੋ। ਚੱਲ।
ਇਸ ਮੱਛੀ ਨੂੰ ਸਫਾਈ ਕਰਨ ਦੀ ਸਕਿੱਲ ਦੇਖੋ ਬੰਦੇ ਦੀ, ਬੜੀ ਹੀ ਵਧੀਆ ਸਕਿੱਲ ਹੈ। ਦੇਖੋ- ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਕਦਮ ਵਧੀਆ ਤਰੀਕੇ ਨਾਲ ਇਸ ਨੂੰ ਬੋਨਲੈਸ ਮੱਛੀ ਤਿਆਰ ਕੀਤੀ ਜਾਏਗੀ। ਤੇ ਮੱਛੀ ਦੀ ਸਿਰੀ ਅਲੱਗ ਕਰਕੇ ਸਾਈਡ ਤੇ ਰੱਖਤੀ ਬਾਈ ਨੇ। ਤੇ ਦੇਖੋ ਹੁਣ ਇਸ ਦੇ ਜੋ ਸਕਿਨ ਹੈ, ਉਸ ਨੂੰ ਇਸ ਇਸ ਤਰੀਕੇ ਨਾਲ ਇਸ ਨੂੰ ਬਾਈ ਅਲੱਗ ਕਰ ਰਿਹਾ ਕਿ ਕੋਈ ਐਕਸਪਰਟ ਬੰਦਾ ਹੀ ਇਸ ਸਕਿਨ ਨੂੰ ਅ- ਅਲੱਗ ਕਰ ਸਕਦਾ ਹੈ। ਤੇ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਇਸ ਬਾਈ ਦੀ ਕਿੰਨੀ ਹੀ ਵਧੀਆ ਮੱਛੀ ਸਫਾਈ ਕਰਨ ਦੀ ਸਕਿੱਲ ਹੈ। ਤੇ ਨਾਲ ਹੀ ਦੋਸਤੋ, ਬਾਈ ਜੀ ਨੇ ਪੀਸ ਕਰਤੇ ਨੇ ਬਰਫੀਆਂ ਵਰਗੇ, ਇੱਕਦਮ ਵਧੀਆ ਟੇਸਟੀ ਫਰਾਈ ਕਰਕੇ, ਜਾਂ ਤੁਸੀਂ ਇਸ ਨੂੰ ਰੋਸਟ ਕਰਕੇ ਖਾ ਸਕਦੇ ਹੋ ਦੋਸਤੋ। ਜੋ ਇਹ ਮਲੀ ਮੱਛੀ ਇੱਕ ਨੰਬਰ ਮੱਛੀ ਹੁੰਦੀ ਦੋਸਤੋ ਖਾਣ ਵਿੱਚ, ਨਾ ਇਸ 'ਚ ਕਾਂਟਾ ਨਹੀਂ ਹੁੰਦਾ ਦੋਸਤੋ, ਜੋ ਕਿ ਇੱਕਦਮ ਬੜੀ ਟੇਸਟੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਹੈਗਾ ਇਹਨਾਂ ਦਾ ਮਛਲੀ ਦਾ ਭੰਡਾਰ। ਅਗਰ ਇਹ ਵੀਡੀਓ ਅਗਰ ਤੁਹਾਨੂੰ ਅ, ਚੰਗੀ ਲੱਗੀ ਹੈ ਥੋੜੀ, ਤੇ please video like and share ਜ਼ਰੂਰ ਕਰਿਓ। ਇੱਦਾਂ ਦੀ ਹੋਰ ਸੋਹਣੀ ਸੋਹਣੀ ਵੀਡੀਓ ਦੇਖਣਾ ਮੈਨੂੰ ਫੋਲੋ ਕਰ ਲਿਓ।